Phagwara ਸ਼ਹਿਰ ਦੇ ਨਜ਼ਦੀਕ ਚਹੇੜੂ ਰੇਲਵੇ ਲਾਈਨ ਤੇ ਇੱਕ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੀਆਰਪੀ ਪੁਲਿਸ ਦੇ ਅਧਿਕਾਰੀ ਨੇ ਦੱਸਿਆ ਕਿ ਚਹੇੜੂ ਰੇਲਵੇ ਲਾਈਨ ਤੇ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਪਛਾਣ ਨਹੀਂ ਹੋ ਸਕੀ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਹੱਤਰ ਘੰਟੇ ਲਈ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਪਛਾਣ ਲਈ ਰਖਵਾ ਦਿੱਤਾ ਗਿਆ ਹੈ। ਹੋਰ ਅੱਗੇ ਜਾਣਕਾਰੀ ਦਿੰਦਿਆਂ ਜੀਆਰਪੀ ਪੁਲਿਸ ਦੇ ਅਧਿਕਾਰੀ ਨੇ ਕੀ ਕਿਹਾ, ਆਓ ਦੇਖਦੇ ਹਾਂ ਪੂਰੀ ਖਬਰ। ਫਗਵਾੜੇ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਇੱਕ ਜਿਹੜੀ ਲਾਸ਼ ਮਿਲੀ ਰੇਲਵੇ ਲਾਈਨਾਂ ਦੇ ਉੱਪਰੋਂ, ਮਾਮਲਾ ਪੂਰਾ ਹੈ ਕੀ?
ਅੱਜ ਮਿਤੀ ਦਸ ਛੇ ਚੌਵੀ ਐਸ ਐਸ ਰੇਲਵੇ ਸਟੇਸ਼ਨ ਚਹੇੜੂ ਤੋਂ ਸਾਨੂੰ ਮੀਮੋ ਮਿਲੀ, ਜਿਹਦੇ ਤੋਂ ਕਿਲੋਮੀਟਰ ਚਾਰ ਸੌ ਇੱਕੀ ਦਾ ਸਤਾਰਾਂ ਪੰਦਰਾਂ ਤੇ ਇੱਕ ਡੈੱਡ ਬੋਡੀ ਮਿਲੀ ਆ, ਜਿਹਨੂੰ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਗਵਾੜਾ ਬਹੱਤਰ ਘੰਟੇ ਮੋਰਚਰੀ ਵਿੱਚ ਰਖਵਾਇਆ ਗਿਆ। ਸ਼ਨਾਖਤ ਕਰਾਉਣ ਦੇ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ।
ਸਰ, ਸ਼ਨਾਖਤ ਲਈ ਕੋਈ ਪ੍ਰੂਫ ਮਿਲਿਆ ਡੈੱਡ ਬੋਡੀ ਕੋ?
ਨਹੀਂ ਜੀ।
ਅਤੇ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇਗਾ ਤੁਹਾਡੇ ਨਾਲ, ਕਿਸ ਨੰਬਰ 'ਤੇ ਸੰਪਰਕ ਕੀਤਾ ਜਾਵੇ?
ਇਕਿਆਸੀ ਚਾਰ ਸੌ ਪੈਂਹਠ ਅੱਸੀ ਦੋ ਸੌ ਬਾਹਠ।
ਠੀਕ ਹੈ ਸਰ।